ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਬਈ? ਤਾਂ ਮਿੱਤਰੋ ਬਈ ਬੱਕਰੀਆਂ ਦਾ ਆਹ ਲਾਟ ਬਿਕਾਊ ਆ ਵੀਰੇ। ਤਾਂ ਟੋਟਲ ਪੰਦਰਾਂ ਨਗ ਨੇ ਇਹਦੇ ਵਿੱਚ, ਸੱਤ ਬੱਕਰੀਆਂ ਨੇ, ਦੋ ਵੱਡੇ ਬੱਕਰੇ ਨੇ, ਇੱਕ ਛੋਟਾ ਬੱਕਰਾ, ਪੰਜ ਮੇਮਣੇ ਨੇ ਤੇ ਇਹਨਾਂ ਦੇ ਵਿੱਚ ਤਿੰਨ ਸੂਈਆਂ ਹੋਈਆਂ ਬੱਕਰੀਆਂ ਨੇ ਤੇ ਚਾਰ ਗੱਭਣਾਂ ਨੇ। ਤਾਂ ਬਈ ਬੱਕਰੀਆਂ ਤੁਹਾਨੂੰ ਸਾਰੀਆਂ ਦਿਖਾ ਦਿੰਨੇ ਆ ਤੇ ਨਾਲੇ ਐਂਡ ਤੇ ਦੱਸਾਂਗੇ ਰੇਟ, ਆਹ ਸਾਰਾ ਲਾਟ ਕੀ ਰੇਟ ਮਿਲੂਗਾ। ਜਿਹੜੇ ਭਾਈ ਨੇ, ਵੀਰ ਭਾਈ ਨੇ ਕਿਸੇ ਨੇ ਛੋਟਾ ਕੰਮ ਸ਼ੁਰੂ ਕਰਨਾ ਬੱਕਰੀਆਂ ਦਾ, ਤਾਂ ਬਈ ਉਹ ਗੱਲ ਕਰ ਸਕਦੇ ਆ। ਬਾਕੀ ਜੇ ਕਿਸੇ ਨੇ ਇੱਕ ਦੋ ਬੱਕਰੀਆਂ ਲੈਣੀਆਂ ਨੇ, ਉਹ ਵੀ ਗੱਲ ਕਰ ਸਕਦੇ ਹੋ। ਤਾਂ ਬਈ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਤਾਂ ਸੂਈਆਂ ਹੋਈਆਂ ਬੱਕਰੀਆਂ ਤੇ ਫਿਰ ਦੱਸਾਂਗੇ ਗੱਭਣਾਂ। ਤਾਂ ਇਹਨਾਂ ਦੇ ਵਿੱਚੋਂ ਸੂਈਆਂ ਹੋਈਆਂ ਕਿਹੜੀਆਂ ਨੇ ਬਈ ਗੋਪੀ? ਆਹ ਸੂਈ ਹੋਈ ਆ, ਇਹਦੇ ਮਗਰ ਕਿੰਨੇ ਬੱਚੇ ਆ? ਦੋ। ਇੱਕ ਆ ਕਾਲਾ ਬੱਚਾ ਬਈ ਇਹਦੇ ਮਗਰ, ਆਹ ਬੱਕਰਾ, ਇੱਕ ਉਹ ਡੱਬਾ ਬੱਕਰਾ। ਆਹ ਲਾਲ ਬੱਕਰੀ ਦੇ ਮਗਰ ਦੋ ਬੱਕਰੇ ਨੇ ਬਈ ਛੋਟੇ ਮੇਮਣੇ। ਤਾਂ ਪਹਿਲੀ ਬੱਕਰੀ ਤਾਂ ਇਹ ਆ ਸੂਈ ਹੋਈ, ਦੂਜੀ ਬਈ ਦੂਜੀ ਆ ਖੜੀ ਬਈ ਆ ਜਿਹਦੇ ਆ ਡੱਬਾ ਬਈ ਉਰੇ ਮੱਥੇ ਤੇ ਤਾਂ। ਹਾਂ, ਤਾਂ ਇਹਦੇ ਮਗਰ ਕਿੰਨੇ ਬੱਚੇ ਆ? ਆ ਦੋਨੇ, ਇੱਕ ਬੱਕਰੀ ਆ ਇਹ ਚ, ਇੱਕ ਬੱਕਰਾ ਗਾ।
ਇੱਕ ਬੱਕਰੀ ਇੱਕ ਬੱਕਰਾ।
ਆ ਲਾਲ ਦੋਨੇ ਬੱਚੇ ਉਹਦੇ ਆ ਬਈ। ਦੂਜੀ ਸੂਈ ਹੋਈ ਬੱਕਰੀ ਇਹ ਆ। ਤੀਜੀ ਕਿਹੜੀ ਆ ਬਈ? ਤੀਜੀ ਆਹ, ਇਹਦੇ ਮਗਰ ਆ ਇੱਕ ਆ ਬੱਕਰਾ, ਪੱਠ ਆ ਜੀ। ਤਾਂ ਬਈ ਇਹਦੇ ਮਗਰ ਆ ਪੱਠ ਆ ਗਈ। ਤਾਂ ਬਈ ਆ ਤਿੰਨ ਬੱਕਰੀਆਂ ਸੂਈਆਂ ਹੋਈਆਂ ਨੇ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਚਾਰ ਬੱਕਰੀਆਂ ਗੱਭਣਾਂ। ਇੱਕ ਆ ਬੱਕਰੀ ਗੱਭਣਾਂ ਬਈ, ਦੇਖੋ ਸੂਣ ਵਾਲੀ ਹੈ ਤਾਂ ਬਈ ਥੋੜਾ ਟਾਈਮ ਹੀ ਰਹਿੰਦਾ ਹੈਗਾ। ਤਾਂ ਬਈ ਬਹੁਤ ਵਧੀਆ ਸੌਦਾ ਹੈਗਾ, ਦੋ ਤਿੰਨ ਬੱਕਰੀਆਂ ਤਾਂ ਇਹ ਚ ਸੂਣ ਵਾਲੀਆਂ ਹੀ ਨੇ। ਆਹ ਪੱਠ ਸੂਣ ਵਾਲੀ ਹੈ ਬਈ, ਤੇ ਪਹਿਲਾ ਸੂਆ ਬਈ ਇਹਦਾ, ਸੂਣ ਵਾਲੀ ਹੈਗੀ। ਤੇ ਇੱਕ ਆ ਸੀ ਬਈ ਸ਼ੇਰੀ, ਆਹ ਬੱਕਰੀ ਦੇਖੋ ਬਈ ਕਿੰਨੀ ਚੰਗੀ ਆ, ਇਹ ਵੀ ਸੂਣ ਵਾਲੀ ਹੈਗੀ। ਤਾਂ ਬਈ ਇਹਨਾਂ ਨੇ ਬੱਕਰੀਆਂ ਹਨਾ ਸਾਰੀਆਂ ਵਧੀਆ ਵਧੀਆ ਰੱਖੀਆਂ ਹੋਈਆਂ ਨੇ। ਤੇ ਚੌਥੀ ਬੱਕਰੀ ਆ ਸੀ ਗੱਭਣ ਹੈ, ਇੱਕ ਆ ਗੱਭਣਾ ਬਈ ਦੇਖੋ, ਇਹ ਵੀ ਸੂਗੀ ਅੱਗੇ ਅੱਗੇ ਆ ਕੇ। ਤਾਂ ਬਈ ਚਾਰ ਬੱਕਰੀਆਂ ਤਾਂ ਇਹਨਾਂ ਦੇ ਵਿੱਚ ਸੂਣ ਵਾਲੀਆਂ ਨੇ, ਤਿੰਨ ਸੂਈਆਂ ਹੋਈਆਂ ਨੇ। ਤਾਂ ਬਈ ਬਹੁਤ ਵਧੀਆ ਸੌਦਾ ਹੈਗਾ। ਬਾਕੀ ਆਹ ਸੀ ਆ ਗਿਆ ਬੱਕਰਾ। ਬੱਕਰਾ ਦੇਖੋ ਬਈ ਪਹਿਲਾਂ ਤਾਂ ਐਨ ਪੂਰਾ ਟੌਪ ਦਾ ਬੱਕਰਾ ਬਈ, ਬਹੁਤ ਵਧੀਆ ਕੁਆਲਿਟੀ ਦਾ ਹੈਗਾ। ਤੇ ਦੋ ਨੇ ਬੱਕਰੇ, ਇੱਕ ਵੀ ਨਹੀਂ, ਇੱਕ ਕਾਲਾ ਗਾ ਤੇ ਇੱਕ ਡੱਬਾ ਗਾ। ਆਹ ਸੀ ਡੱਬਾ ਬਈ ਦੇਖੋ, ਆਹ ਡੱਬਾ ਬੱਕਰਾ ਗਾ ਤੇ ਇੱਕ ਛੋਟਾ ਬੱਕਰਾ ਵੀ ਆ, ਉਹ ਸੀ। ਆਹ ਸੀ ਬਈ ਤੀਜਾ ਬੱਕਰਾ, ਇੱਧਰ ਦਿਖਾਉਣੇ ਤੁਹਾਨੂੰ, ਆਹ ਵਿਚਾਲੇ ਫਿਰਦਾ ਗਾ। ਇਹਦੀ ਕੁਆਲਿਟੀ ਵੀ ਚੰਗੀ ਆ, ਵਧੀਆ ਬੱਕਰਾ ਬਈ।
ਦੇਖੋ ਬਈ, ਆਹ ਬੱਕਰਾ ਹੈਗਾ, ਤੀਜਾ ਬੱਕਰਾ ਇਹ ਆ ਛੋਟਾ। ਤਾਂ ਟੋਟਲ ਇਹ ਬਈ ਸਾਰੇ ਮਿਲਾ ਕੇ ਪੰਦਰਾਂ ਨਗ ਨੇ ਬਈ। ਬਾਕੀ ਆ ਮੇਮਣੇ ਤੁਸੀਂ ਦੇਖ ਹੀ ਲਏ, ਇਹ ਤੁਹਾਨੂੰ ਦਿਖਾਤੇ। ਹੁਣ ਗੱਲ ਕਰਦੇ ਆਂ ਬਈ ਆਪਾਂ ਰੇਟ ਦੀ। ਆਹ ਸਾਰਾ ਲਾਟ ਕੀ ਰੇਟ ਮਿਲੂ? ਜਿਹਨੇ ਬਈ ਬੱਕਰੀ ਫਾਰਮ ਸ਼ੁਰੂ ਕਰਨਾ ਕਿਸੇ ਵੀਰ ਭਾਈ ਨੇ, ਤਾਂ ਬਈ ਉਹ ਦੇਖ ਲਿਓ ਹਨਾ, ਉਹਦੇ ਵਾਸਤੇ ਵਧੀਆ ਸੌਦਾ ਬਣ ਜੂਗਾ, ਨਾਲੇ ਇੱਕ ਜਗ੍ਹਾ ਤੋਂ ਸਾਰੀਆਂ ਮਿਲ ਜਾਣਗੀਆਂ। ਤਾਂ ਬਈ ਇਹਨਾਂ ਨੇ ਇਹਦਾ ਰੱਖਣ ਵਾਸਤੇ ਬੱਕਰੀਆਂ ਹਨਾ ਮੰਨ ਲਾ ਰੱਖੀਆਂ ਸੀਗੀਆਂ, ਵੇਚਣ ਦੀ ਕੋਈ ਸਲਾਹ ਨਹੀਂ ਸੀਗੀ। ਤਾਂ ਬਈ ਫਿਰ ਕੰਮ ਗੋਪੀ ਹੋਰਾਂ ਨੇ ਚੰਡੀਗੜ੍ਹ ਤੋਰ ਲਿਆ, ਉਹਦੇ ਕਰਕੇ ਫਿਰ ਹੁਣ ਹਨਾ ਦੇਣੀਆਂ ਨੇ ਇਹ ਸਾਰੀਆਂ। ਤਾਂ ਬੱਕਰੀਆਂ ਆਪਦੇ ਘਰ ਵਾਸਤੇ ਰੱਖੀਆਂ ਨੇ ਬਈ, ਟੌਪ ਦੀਆਂ ਬੱਕਰੀਆਂ ਸੀ ਸਾਰੀਆਂ ਤੇ ਵਧੀਆ ਹੈਗਾ ਸੌਦਾ ਬਈ। ਚਾਰ ਪੰਜ ਬੱਕਰੀਆਂ ਸੂਣ ਵਾਲੀਆਂ ਨੇ, ਤਿੰਨ ਸੂਈਆਂ ਹੋਈਆਂ ਨੇ, ਵੀ ਫੰਡਰ ਤਾਂ ਇੱਕ ਵੀ ਨਹੀਂ ਹੈਗੀ। ਆਹ ਸਾਰਾ ਲਾਟ ਬਈ ਹੈਗਾ ਬਈ ਢਾਈ ਲੱਖ ਦਾ, ਇਹ ਢਾਈ ਲੱਖ ਦਾ ਮਿਲੂ ਬਈ ਜਿਹਨੇ ਲੈਣਾਗਾ। ਤੇ ਨਗ ਤੁਹਾਨੂੰ ਸਾਰੇ ਦਿਖਾਤੇ, ਬਾਕੀ ਮੌਕੇ ਤੇ ਹੋ ਜੂ ਬਈ ਹਨਾ, ਤਾਂ ਥੋੜਾ ਬਹੁਤ ਮੌਕੇ ਤੇ ਹੋ ਜੂਗਾ। ਤਾਂ ਢਾਈ ਲੱਖ ਰੁਪਈਆ ਮੰਗ ਆ ਬਈ ਆ ਸਾਰੇ ਲਾਟ ਦੀ। ਤੇ ਜੇ ਕਿਸੇ ਨੇ ਕੱਲੀ ਬੱਕਰੀ ਲੈਣੀ ਆ ਜਾਂ ਦੋ ਲੈਣੀਆਂ ਨੇ ਜਾਂ ਮੇਮਣੇ ਲੈਣੇ ਨੇ, ਉਹ ਬਈ ਮੈਂ ਨੰਬਰ ਪਾਉਂਗਾ ਗੋਪੀ ਦਾ, ਗੱਲ ਕਰ ਲਿਓ ਤੁਸੀਂ ਫੋਨ ਤੇ, ਉਹ ਤੁਹਾਨੂੰ ਪਰਸਨਲੀ ਦੱਸ ਦੇਣਗੇ ਗੱਲ ਕਰਕੇ। ਬਾਕੀ ਬਈ ਆ ਸਾਰੇ ਲਾਟ ਦਾ ਰੇਟ ਹੈਗਾ ਢਾਈ ਲੱਖ ਰੁਪਈਆ। ਬਾਕੀ ਆ ਜਾਓ ਬਈ, ਤੁਹਾਡੀ ਸਾਰੇ ਲਾਟ ਤੇ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ, ਕੋਲੋਂ ਦਿਖਾ ਦਿੰਨੇ ਆ ਬੱਕਰੀਆਂ। ਦੇਖੋ ਬਈ, ਇੱਕ ਆ ਖੜੀ ਆ, ਆਹ ਦੇਖੋ ਬਈ ਸ਼ੇਰੀ, ਆਹ ਬੱਕਰੀ ਦੇ ਚੰਦ ਬਣਦਾ ਬਈ ਦੇਖੋ, ਇਹ ਵੀ ਸੋਹਣੀ ਪੱਠ ਆ ਗਈ, ਗੱਭਣ ਹੈਗੀ। ਆਹ ਦੇਖੋ ਬਈ ਸ਼ੇਰੀ, ਕਿੱਡੀ ਬੱਕਰੀ ਆ ਬਈ ਦੇਖੋ, ਐਨ ਪੂਰੀ ਟੌਪ ਦੀ ਆ। ਆਹ ਦੇਖੋ ਬਈ ਮੇਮਣੇ ਦੇਖ ਲਓ, ਬਾਕੀ ਵਧੀਆ ਕੁਆਲਿਟੀ ਦੇ ਨੇ ਇਹ ਵੀ, ਕੰਨ ਕੁੰਨ ਪੂਰੇ ਚੰਗੇ ਆ। ਇੱਧਰ ਦੇਖੋ ਬਈ, ਇਹ ਵੀ ਚੰਗੇ ਆ। ਆਹ ਦੇਖੋ ਬਈ, ਇੱਧਰ ਦੇਖੋ ਬਈ, ਆਹ ਵੀ ਦੇਖੋ, ਬੱਕਰੀਆਂ ਸਾਰੀਆਂ ਵਧੀਆ ਨੇ ਬਈ, ਜਮਾਂ ਟੌਪ ਦੀਆਂ ਬੱਕਰੀਆਂ ਨੇ। ਹੁਣ ਜਾਂਦੀਆਂ ਨੇ ਬਈ ਇਹ ਚਰਨ ਆਪਦਾ ਤੁਰਨ ਫਿਰਨ ਬਾਹਰ ਨੂੰ। ਮਾਲ ਸਾਰਾ ਵਧੀਆ ਬਈ, ਵਧੀਆ ਮਾਲ ਆ ਸਾਰਾ।